ਸੋ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੀ ਇਹ ਵੀਡੀਓ ਦੇਖ ਰਹੇ ਨੇ ਤੇ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਚੈਨਲ ਤੇ ਵੀਡੀਓ ਦੇਖ ਰਹੇ ਨੇ, ਚੈਨਲ ਤੇ ਆਪਣੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀ ਅਪਡੇਟ ਆ, ਜਿਹੜੀ ਨੋਟੀਫਿਕੇਸ਼ਨ ਆ, ਤੁਹਾਨੂੰ ਮਿਲਦੀ ਰਹੇ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਮੱਝਾਂ ਦਿਖਾਵਾਂਗੇ ਦੋਸਤੋ, ਤੇ ਦੋਨਾਂ ਦੀ ਜਿਹੜੀ ਆ live milking ਆ, ਇੱਕ ਡੰਗ ਦੀ, ਸਵੇਰ ਦੀ ਟਾਈਮ ਦੀ, ਮਾਰਨਿੰਗ ਟਾਈਮ ਦੀ ਆ, ਉਹ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਵਾਉਣ ਜਾ ਰਹੇ ਹਾਂ। ਸੋ ਜਿਹੜਾ ਏਰੀਆ ਹੈਗਾ ਦੋਸਤੋ, ਆ ਪਿੰਡ ਆ, ਪਿੰਡ ਲਾਲਪੁਰ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਤਰਨਤਾਰਨ ਹੀ ਪੈਂਦਾ ਹੈ। ਠੀਕ ਹੈ ਜੀ। ਤੇ ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਬਲਵਿੰਦਰ ਸਿੰਘ।
ਤੇ ਜਿਹੜੇ ਸਰ ਬਲਵਿੰਦਰ ਸਿੰਘ ਜੀ ਹਨ ਤੇ ਉਹਨਾਂ ਦੇ ਕੋਲ ਦੋਸਤੋ ਜਿਹੜੀਆਂ ਦੋ ਮੱਝਾਂ ਹੈਗੀਆਂ ਨੇ, ਬਹੁਤ ਵਧੀਆ ਦੋਸਤੋ ਮਿਲਕਿੰਗ ਰਿਕਾਰਡ ਵਾਲੀਆਂ ਇਹ ਮੱਝਾਂ ਨੇ। ਬਾਕੀ ਜਿਹੜੀ ਪ੍ਰੋਪਰ ਜਾਣਕਾਰੀ ਆ, ਉਹ ਮੈਂ ਮਿਲਕਿੰਗ ਤੋਂ ਬਾਅਦ ਲੈ ਕੇ ਤੁਹਾਨੂੰ ਜ਼ਰੂਰ ਦੱਸ ਦਊਂਗਾ। ਇੱਕ ਵਾਰੀ ਜਿਹੜੀ ਮਿਲਕਿੰਗ ਆ, ਆਪਾਂ ਫਸਟ ਤੁਹਾਨੂੰ ਕਰਵਾ ਦਿੰਦੇ ਆ ਦੋਨਾਂ ਮੱਝਾਂ ਦੀ ਮਿਲਕਿੰਗ। ਦੋਸਤੋ, ਜਿਹੜਾ ਸਮਾਂ ਹੈ ਹੁਣ ਤਕਰੀਬਨ ਜੇ ਆਪਾਂ ਸਮਾਂ ਦੇਖੀਏ ਤਾਂ 9:15 ਦਾ ਸਮਾਂ ਹੈ ਸਵੇਰ ਦਾ, ਮਾਰਨਿੰਗ ਦਾ। ਇਹ ਜਿਹੜੀ ਚੁਆਈ ਆ ਦੋਸਤੋ, ਸਵੇਰ 7 ਵਜੇ ਦੀ ਹੋਣੀ ਸੀਗੀ, ਕੁਝ ਕਾਰਨਾਂ ਕਰਕੇ ਜਿਹੜਾ 8 ਵਜੇ ਜੀ?
8:30 ਹੋਣੀ ਸੀ।
ਠੀਕ ਹੈ ਜੀ, 8:30 ਵਜੇ ਹੈ। ਤੇ ਰਾਤ ਨੂੰ ਵੀ 8:30 ਵਜੇ ਤੱਕ ਹੀ ਹੈ ਜੀ? ਰਾਤ ਨੂੰ ਚੁਆਈ ਕਿੰਨੇ?
ਲੇਟ ਚੋਈਆਂ ਨਾ।
ਅੱਛਾ, ਰਾਤੀ ਲੇਟ ਚੋਈਆਂ ਜੀ।
ਆਹੋ, ਇਸੇ ਕਰਕੇ ਵੀ ਆਹ ਹੁਣ ਸਵੇਰੇ ਲੇਟ ਆਪਾਂ ਹੋ ਜਾਣਾ ਸੀ।
ਜੀ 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 ਤੇ ਤਕਰੀਬਨ ਦੋਸਤੋ ਘੰਟੇ ਤੋਂ ਡੇਢ ਘੰਟੇ ਦਾ ਜਿਹੜਾ ਨਾ ਫਰਕ ਹੈਗਾ ਹੈ।
ਤੇ ਆਰਾਮ ਦਾ ਡੇਢ ਘੰਟੇ ਦਾ।
ਹਾਂਜੀ, ਡੇਢ ਘੰਟੇ ਦਾ ਫਰਕ ਹੈਗਾ ਹੈ। ਤੇ ਬਾਕੀ ਜਦੋਂ ਤੁਸੀਂ ਮੌਕੇ ਤੇ ਆਵੋ, ਤੁਸੀਂ 8 ਵਜੇ ਆਪਣੀ ਜਿਹੜੀ ਚੁਆਈ, 7:30 ਤੋਂ 8 ਵਜੇ ਦੇ ਦਰਮਿਆਨ ਜਿਹੜੀ ਚੁਆਈ ਕਰ ਸਕਦੇ ਹੋ ਇਹਨਾਂ ਮੱਝਾਂ ਦੇ ਥੱਲਿਓਂ। ਤੇ ਬਾਕੀ ਜਿਹੜਾ ਦੋਸਤੋ ਜਿਹੜਾ ਸੂਆ ਹੈਗਾ, ਜਿਹੜੀ ਪਹਿਲੇ ਨੰਬਰ ਤੇ ਇਹ ਮੱਝ ਆ, ਇਹਦੀ ਗੱਲ ਕਰੀਏ ਤਾਂ ਦੋਸਤੋ ਇਹ ਤੀਜਾ ਸੂਆ ਸੂਈ ਆ ਤੇ ਅੱਜ 10 ਦਿਨ ਹੋ ਗਏ ਆ ਇਸ ਮੱਝ ਨੂੰ ਸੂਈ ਨੂੰ। ਤੇ ਜਿਹੜੀ ਚੁਆਈ ਆ ਦੋਸਤੋ, ਉਸ ਤੋਂ ਬਾਅਦ ਜਿਹੜੀ ਆ ਲੀਟਰ ਮਾਰ ਕੇ ਮਿਣਤੀ ਆ, ਉਹ ਆਪਾਂ ਤੁਹਾਨੂੰ ਜ਼ਰੂਰ ਕਰਵਾ ਦੇਵਾਂਗੇ ਬਿਲਕੁਲ ਤਸੱਲੀ ਨਾਲ। ਦੋਸਤੋ, ਜਿਹੜੀ ਚੁਆਈ ਸਰ ਹੋਣੀ ਕਰਦੇ ਆ ਇੱਕ ਬੰਨੇ। ਦੂਜੇ ਨੰਬਰ ਤੇ ਜਿਹੜੀ ਆ, ਇਹ ਦੋਸਤੋ ਦੂਜਾ ਸੂਆ ਝੋਟੀ ਜਿਹੜੀ ਸੂਈ ਆ। ਬਾਕੀ ਮਿਲਕਿੰਗ ਕਿੰਨੀ ਹੁੰਦੀ ਆ, ਮੈਂ ਜਿਹੜੀ ਵੀਡੀਓ ਆ ਦੋਸਤੋ ਇਹਨੂੰ ਸਕਿੱਪ ਨਹੀਂ ਕਰੂੰਗਾ, ਨਾ ਹੀ ਫਾਰਵਰਡ ਕਰੂੰਗਾ। ਬਿਲਕੁਲ ਸਲੋ ਜਿਹੜੀ ਵੀਡੀਓ ਚੱਲੇਗੀ ਆਪਦੇ ਬਿਲਕੁਲ ਪ੍ਰੋਪਰ ਟਾਈਮ ਤੇ। ਜਿੰਨਾ ਚਿਰ ਚੁਆਈ ਹੁੰਦੀ ਆ, ਓਨਾ ਚਿਰ ਇਹ ਵੀਡੀਓ ਚੱਲਦੀ ਰਹੇਗੀ। ਵੀਡੀਓ ਬੇਸ਼ੱਕ 2 ਮਿੰਟ ਦੀ, 3 ਮਿੰਟ ਦੀ ਥੋੜ੍ਹੀ ਲੰਬੀ ਹੋ ਸਕਦੀ ਆ, ਪਰ ਪ੍ਰੋਪਰ ਜਿਹੜੀ ਇਹ ਵੀਡੀਓ ਤੁਸੀਂ ਜ਼ਰੂਰ ਦੇਖ ਲਿਓ, ਕਿਉਂਕਿ ਇਹਦੇ ਵਿੱਚ ਦੋਸਤੋ ਜਿਹੜੀ ਚੁਆਈ ਆ, ਉਹ ਪ੍ਰੋਪਰ ਤੁਹਾਨੂੰ ਜਿਹੜੀ ਨਜ਼ਰ ਆਵੇਗੀ। ਬਿਲਕੁਲ ਖਾਲੀ ਬਾਲਟੀ ਹੋ ਗਈ ਆ ਤੇ ਚੁਆਈ ਬਿਲਕੁਲ ਸਟਾਰਟ ਆਪਾਂ ਕਰਨ ਲੱਗੇ ਆ ਪਹਿਲੀ ਇਹ ਮੱਝ ਦੀ।
ਸੋ ਭਾਜੀ, ਇਹਦੇ ਮਗਰ ਜਿਹੜਾ ਬੱਚਾ ਕੱਟੀ ਆ ਗਈ ਜੀ ਪਹਿਲੇ ਨੰਬਰ ਵਾਲੀ ਦੇ?
ਮੇਲ।
ਮੇਲ ਕਾਫ ਆ, ਮੇਲ ਕਾਫ ਆ ਦੋਸਤੋ, 10 ਦਿਨਾਂ ਦੀ ਜਿਹੜੀ ਇਹ ਮੱਝ। ਹਾਂਜੀ, ਕਰੋ ਸਟਾਰਟ ਜੀ।
ਦੋਵਾਂ ਪਿੱਛੇ ਮੇਲ।
ਹਾਂਜੀ, ਦੋਨਾਂ ਪਿੱਛੇ ਜਿਹੜੇ ਮੇਲ ਕਾਫ ਆ ਦੋਸਤੋ, ਦੋਨਾਂ ਮਗਰ ਕੱਟੇ ਆ। ਦੂਜੇ ਨੰਬਰ ਤੇ ਜਿਹੜੀ ਆ ਤੁਸੀਂ ਦੇਖ ਰਹੇ ਹੋ, ਵੀਰ ਹੁਣੀ ਚੋ ਰਹੇ ਨੇ, ਇਹ ਵੀ ਤਕਰੀਬਨ ਅੱਜ ਇੱਕ ਮੰਥ ਦੀ ਸੂਈ ਆ, ਇੱਕ ਮਹੀਨਾ ਹੋ ਗਿਆ ਸੂਈ ਨੂੰ। ਇਸ ਮਗਰ ਵੀ ਮੇਲ ਕਾਫ ਆ। ਬਾਕੀ ਜਦੋਂ ਆਪਾਂ ਤੁਹਾਨੂੰ ਤੋਰ ਕੇ ਵੀ ਵਿਖਾਵਾਂਗੇ। ਬਾਕੀ ਇੱਕ ਪ੍ਰੋਪਰ ਜਿਹੜੀ ਵੀਡੀਓ ਆ ਦੋਸਤੋ ਬਣਾਉਣ ਦਾ, ਇੱਕ ਟਾਈਮ ਦੀ ਜਿਹੜੀ ਚੁਆਈ ਦਾ ਮਕਸਦ ਇਹੋ ਹੈਗਾ ਵੀ ਜਿਹੜੀ ਪ੍ਰੋਪਰ ਤੁਹਾਨੂੰ ਬੈਠੇ ਬਿਠਾਏ ਦੂਰ ਨੇੜੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਚੱਲ ਕੇ ਆਉਣਾ, ਤੁਸੀਂ ਆਪਣਾ ਘਰੇ ਬੈਠੇ ਜਿਹੜੀ ਚੁਆਈ ਇਹਨਾਂ ਮੱਝਾਂ ਦੀ ਦੇਖ ਸਕੋ। ਬਹੁਤ ਖੂਬਸੂਰਤ ਚੁਆਈ ਹੈ ਦੋਸਤੋ, ਅਡਰ ਦੀ ਕੁਆਲਿਟੀ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ। ਬਾਕੀ ਜਦੋਂ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਤੇ ਬਹੁਤ ਜਿਹੜਾ ਸੈਟੀਸਫਾਈ ਹੋਵੋਗੇ, ਬਹੁਤ ਵਧੀਆ ਚੰਗੀ ਸੋਹਣੀ ਚੁਆਈ ਆ। ਬਿਰਲ ਬੁਰਲ ਥਣਾਂ ਦੀ ਤੁਸੀਂ ਬਿਲਕੁਲ ਗੈਪ ਅੰਤਰ ਜਿਹੜਾ ਵੀਡੀਓ ਦੇ ਵਿੱਚ ਜ਼ਰੂਰ ਤੁਸੀਂ ਵੇਖ ਸਕਦੇ ਹੋ। ਦੋਨਾਂ ਮੱਝਾਂ ਦੀ ਚੁਆਈ ਜਿਹੜੀ ਆ ਦੋਸਤੋ ਇੱਕ ਸਮੇਂ ਦੇ ਦੌਰਾਨ ਹੀ ਸਟਾਰਟ ਕੀਤੀ ਗਈ ਆ। ਬਾਕੀ ਜਿਹੜਾ ਸਮਾਂ ਮੈਂ ਤੁਹਾਨੂੰ ਪਹਿਲਾਂ ਹੀ ਕਾਊਂਟ ਕਰਵਾਤਾ ਵੀ ਹੁਣ ਜਿਹੜਾ ਸਮਾਂ ਮਾਰਨਿੰਗ ਟਾਈਮ 9:15, 9:20 ਦੇ ਏੜ ਗੇੜ ਹੋ ਚੁੱਕਿਆ, ਵੀ ਡੇਢ ਘੰਟੇ ਦਾ ਜਿਹੜਾ ਫਰਕ ਹੈਗਾ, ਤਕਰੀਬਨ 8 ਵਜੇ ਦੀ ਜਿਹੜੀ ਚੁਆਈ ਇਹਨਾਂ ਮੱਝਾਂ ਦੀ ਹੋਣੀ ਸੀਗੀ। ਕੁਝ ਮੇਰੇ ਇੱਥੇ ਪਹੁੰਚਣ ਦਾ ਕਾਰਨ ਤੁਸੀਂ ਲਾ ਲਓ ਵੀ ਥੋੜ੍ਹਾ ਮੈਂ ਲੇਟ ਪਹੁੰਚ ਸਕਿਆ ਇੱਥੇ। ਬਾਕੀ ਜਿਹੜਾ ਸਮਾਂ ਸੀ ਮੈਂ 8 ਵਜੇ ਦਾ ਹੀ ਦਿੱਤਾ ਸੀਗਾ ਤੇ ਲੇਟ ਪਹੁੰਚਣ ਕਾਰਨ ਜਿਹੜੀ ਇਹ ਚੁਆਈ ਆ ਲੇਟ ਹੋ ਰਹੀ ਆ। ਬਾਕੀ ਦੁੱਧ ਵੀ ਤੁਹਾਨੂੰ ਪਤਾ ਹੀ ਹੈ ਵੀ ਘੱਟੋ ਘੱਟ ਕਿੱਲੋ ਦਾ, 1.5 ਕਿੱਲੋ ਦਾ ਫਰਕ ਵੀ ਪੈ ਸਕਦਾ ਥੋੜ੍ਹਾ ਵੱਧ, ਬਾਕੀ ਇਸ ਤੋਂ ਕੋਈ ਜ਼ਿਆਦਾ ਨਹੀਂ ਪੈਂਦਾ ਗਾ। ਬਾਕੀ ਤੁਸੀਂ ਆਪਦੀ ਟਾਈਮ ਟੂ ਟਾਈਮ ਚੁਆਈ ਕਰ ਸਕਦੇ ਹੋ। ਸਰ ਹੁਣਾਂ ਦੇ ਜਿਹੜੇ ਨੰਬਰ ਆ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ। ਚੁਆਈ ਜਿਹੜੀ ਤੁਸੀਂ ਆ ਸ਼ਾਮ ਦੇ ਟਾਈਮ ਤੇ ਮਾਰਨਿੰਗ ਦਾ ਟਾਈਮ ਇੱਕ ਰੱਖ ਕੇ ਵੀ ਚੁਆਈ ਕਰ ਸਕਦੇ ਹੋ।
ਬਾਕੀ ਜਿਹੜਾ ਏਰੀਆ ਦੋਸਤੋ, ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਤਰਨ ਤਾਰਨ ਲੱਗਦਾ। ਢੋਟੀਆਂ ਬਿਲਕੁਲ ਨੌਸ਼ਹਿਰਾ ਪੰਨੂਆਂ ਬਾਈਪਾਸ ਤੋਂ ਤੁਸੀਂ ਢੋਟੀਆਂ ਨੂੰ ਪੈ ਕੇ ਤੇ ਢੋਟੀਆਂ ਤੋਂ ਲਾਲਪੁਰ ਪਿੰਡ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਹੜਾ ਹੋਰ ਨਾਲ ਲੱਗਦੇ ਪਿੰਡ ਨੇ ਵੀਰੇ, ਬਾਕੀ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਹੈਗੇ ਇੱਥੇ ਤਕਰੀਬਨ?
ਵਹੀਂ ਕੋਈ ਛੇ ਚੱਕ।
ਠੀਕ ਹੈ ਜੀ।
ਮੰਗ।
ਵਰਾਣਾ ਵੀ ਨਾਲ ਆਪਣੇ।
ਛੇ ਚੱਕ ਵਰਿਆਂ।
ਵਰਿਆਣਾ, ਵਰਿਆਣਾ।
ਵਰਿਆਣਾ। ਤੇ ਹੋਰ ਇਸ ਤੋਂ ਇਲਾਵਾ ਜੀ ਖਡੂਰ ਸਾਹਿਬ ਦਾ ਮੇਨ ਏਰੀਆ ਆ ਗਿਆ ਨਾ ਨਾਲ?
ਹਾਂਜੀ।
ਖਡੂਰ ਸਾਹਿਬ, ਠੀਕ ਹੈ ਜੀ।
ਇਹ ਵੀ ਆਪਣੇ ਘੇਰੇ ਘੇਰੇ ਹੀ ਪੈਂਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਉੱਤੇ ਰੱਖਿਓ ਨਾ ਬਾਲਟੀਆਂ ਦੇ ਕੰਮ।
ਜੀ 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 ਜੀ।
ਇਹਨਾਂ ਨੂੰ
ਬਿਲਕੁਲ।
ਦੋਵਾਂ ਮੱਝਾਂ ਦੇ।
ਮੈਂ ਨਾ ਜੀ, ਬਿਲਕੁਲ ਜੀ, ਬਿਲਕੁਲ।
ਕਵਰ ਹੈ ਨਾ ਦੋਵੇਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕੋਈ ਨਾ। ਬਾਕੀ ਦੋਸਤੋ, ਕਿਸੇ ਤਰ੍ਹਾਂ ਦੀ ਵੀ ਕੋਈ ਵੀਡੀਓ ਸਕਿੱਪ, ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਕੋਈ ਸਕਿੱਪ ਜਾਂ ਮਤਲਬ ਕਿ ਫਾਰਵਰਡ ਕਰਕੇ ਅੱਗੇ ਸਪੀਡ ਫਾਰਵਰਡ ਕਰਕੇ ਨਹੀਂ ਦਿਖਾਈ ਜਾਵੇਗੀ। ਥੋੜ੍ਹੀ ਜਿਹੀ ਵੀਡੀਓ 1-2 ਮਿੰਟ ਦੀ ਲੰਬੀ ਹੋ ਸਕਦੀ ਆ, ਕਿਉਂਕਿ ਚੁਆਈ ਮੱਝਾਂ ਦੀ ਆ ਦੋਸਤੋ, ਵਧੀਆ ਚੰਗੀ ਮਿਲਕਿੰਗ ਵਾਲੀਆਂ ਮੱਝਾਂ ਨੇ ਤੇ ਚੁਆਈ ਵੀ ਆਪਾਂ ਨੂੰ ਪਤਾ ਵੀ ਥੋੜ੍ਹੀ ਜਿਹੀ ਲੌਂਗ ਹੋ ਸਕਦੀ ਆ। ਸੋ ਜਿਹੜੀ ਵੀਡੀਓ ਆ ਤੁਸੀਂ ਪ੍ਰੋਪਰ ਬਿਲਕੁਲ ਤਸੱਲੀ ਨਾਲ ਜ਼ਰੂਰ ਵੇਖ ਲਿਓ। ਇੱਥੇ ਰੱਖ ਲਓ ਜੀ, ਇੱਥੇ ਰੱਖ ਲਿਓ, ਕੋਲੇ ਰੱਖ ਲਿਓ ਜੀ ਇੱਥੇ।
ਇੱਥੇ ਲਾਗੇ ਬਾਲਟੀ ਪਾਸੇ ਕਰਨੀ ਸੀ ਇਹ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੱਗ ਵੀ ਪਾਉਂਦੀ।
ਗੱਲ ਤੇ ਮੈਂ ਲੱਤ ਨਾ ਮਾਰੇ।
ਹਾਂਜੀ ਹਾਂਜੀ। ਤੇ ਪਿਛਲੇ ਸੂਏ ਭਾਜੀ ਜੇਕਰ ਆਪਾਂ ਗੱਲ ਕਰੀਏ ਤੇ ਇਹ ਦੂਜੀ ਲੈਕਟੇਸ਼ਨ ਦੇ ਵਿੱਚ ਸੀਗੀ ਪਿਛਲੇ ਸੂਏ, ਦੂਜੇ ਸੂਏ ਦੇ ਵਿੱਚ ਸੀ, ਕਿੰਨਾ ਕੁ ਮਿਲਕ ਪੀਕ ਲੈਵਲ ਤੇ ਰਹੀ ਇਹ ਆਪਣੇ ਕੋਲ ਝੋਟੀ?
ਇਹ ਆਪਾਂ ਨੇ ਦੀ ਤੋਕੜ 16 16 ਲੀਟਰ ਚੋਂਦੇ ਰਹੇ ਇਹਦਾ ਤੋਕੜ ਦਾ।
ਜੀ।
ਤੇ ਉਤਰਾ ਉਹ ਆਂਦੇ ਸੀ ਵੀ 20 21 ਕਿੱਲੋ ਦੁੱਧ ਵੀ ਅਸੀਂ ਚੋਇਆ।
ਜੀ।
ਤੇ ਆਪਣੇ ਆਪਾਂ 16 ਚੋਇਆ, ਆਪਾਂ ਤੋਕੜ ਲਿਆਂਦੀ ਸੀ।
ਅੱਛਾ, ਤੇ ਪਿਛਲੇ ਸੂਏ ਦਾ ਕੋਈ ਬੱਚਾ ਇਹਦੇ ਕੋਲ ਆਪਣੇ ਕੋਲ ਤਿਆਰ ਹੋਇਆ ਜੀ?
ਹੈਗਾ ਹੈਗਾ, ਕੱਟੀ ਕੱਟੀ ਆ ਪਿੰਡ ਦੀ।
ਕੱਟੀ ਸੀਗੀ? ਠੀਕ ਆ, ਠੀਕ ਆ, ਠੀਕ ਆ।
ਤੇ ਸੋ ਦੋਸਤੋ, ਜਿੱਦਾਂ ਭਾਜੀ ਹੁਣਾਂ ਦੱਸਿਆ ਵੀ ਤਕਰੀਬਨ ਤੋਕੜ ਤੇ ਗੱਭਣ ਵੀ ਨਾਲ ਹੈਗੀ ਸੀ ਜੀ ਉਦੋਂ?
ਹਾਂਜੀ।
ਠੀਕ ਆ, ਤੋਕੜ ਗੱਭਣ ਲੈ ਕੇ ਆਏ ਸੀਗੇ ਉਦੋਂ ਤਕਰੀਬਨ 16 ਲੀਟਰ ਸੀ ਤੇ ਪੀਕ ਲੈਵਲ ਜਿਹੜਾ ਸੀ ਇਹ ਸੱਜਰ ਮਹਿੰ ਦਾ ਸੀਗਾ ਤਕਰੀਬਨ 20 ਪਲੱਸ ਚੱਲੀ ਸੀ, 20 21 ਦਾ ਅਗਲੇ ਘਰ ਨੇ ਦੱਸਿਆ ਸੀਗਾ ਜਦੋਂ ਦੂਜੇ ਸੂਬੇ ਦੇ ਵਿੱਚ ਇਹ ਪਹਿਲੇ ਨੰਬਰ ਤੇ ਜਿਹੜੀ ਆਪਾਂ ਹੁਣ ਚੁਆਈ ਕਰਦੇ ਪਏ ਇਸ ਮੱਝ ਦੀ ਡਿਟੇਲ ਦੀ ਗੱਲ ਕਰੀਏ ਤਾਂ ਇਸ ਵਾਰ ਵੀ ਜਿਹੜੀ ਹਜੇ 10 ਦਿਨ ਦੀ ਆ ਸੂਈ ਆ, 10 ਦਿਨ ਦੀ ਵਿਆਈ ਆ। ਤੇ ਜਿਹੜੇ ਮੇਰੇ ਵੀਰ ਆਪ ਜਾਣੀ ਜਾਂਦੇ ਉਹ ਅੰਦਾਜ਼ਾ ਲਗਾ ਸਕਦੇ ਨੇ ਵੀ ਅੱਜ ਦੇ ਸਮੇਂ ਦੇ ਵਿੱਚ 15 ਪਲੱਸ ਜਾਂ 16 ਦੇ ਨੀਅਰ ਇਹ ਜਿਹੜੀ ਮਿਲਕਿੰਗ ਹੋ ਰਹੀ ਆ। ਤਕਰੀਬਨ ਅੱਗੇ 20 ਤੋਂ 25 ਦਿਨ ਤੱਕ ਪੂਰੇ ਪੀਕ ਲੈਵਲ ਤੇ ਦੋਸਤੋ ਜਿਹੜਾ ਮਤਲਬ ਕਿ 20 ਪਲੱਸ ਇਸ ਵਾਰ ਵੀ ਉਮੀਦ ਵਧੀਆ ਚੰਗੀ ਆਸ ਹੈਗੀ ਆ। ਠੀਕ ਆ, ਬਾਕੀ ਜਿਹੜੀ ਦੂਜੇ ਨੰਬਰ ਤੇ ਦੋਸਤੋ ਜਿਹੜੀ ਇਹ ਝੋਟੀ ਸੀਗੀ, ਇਸ ਦੀ ਜਿਹੜੀ ਚੁਆਈ ਆ ਪੂਰਨ ਤੌਰ ਤੇ ਜਿਹੜੀ ਮੁਕੰਮਲ ਹੋ ਚੁੱਕੀ ਆ ਤੇ ਹਵਾਨੇ ਦੀ ਜਿਹੜੀ ਉਹ ਤੁਹਾਨੂੰ ਮੈਂ ਜ਼ਰੂਰ ਦਿਖਾ ਦੂੰਗਾ ਨੇੜੇ ਤੋਂ। ਹਵਾਨਾ ਤੁਸੀਂ ਬਿਲਕੁਲ ਵੇਖ ਸਕਦੇ ਹੋ, ਖਾਲੀ ਕਰ ਦਿੱਤੀ ਆ। ਬਾਕੀ ਜਿਹੜੀ ਚੁਆਈ ਆ ਦੋਨਾਂ ਦੀ ਆਪਾਂ ਇਸ ਪਹਿਲੇ ਨੰਬਰ ਦੀ ਜਿਹੜੀ ਮੱਝ ਆ ਇਹਦੀ ਚੁਆਈ ਪੂਰੀ ਹੋਣ ਤੋਂ ਬਾਅਦ ਦੋਨਾਂ ਦਾ ਜਿਹੜਾ ਲੀਟਰ ਮਾਰ ਕੇ ਬਿਲਕੁਲ ਤੁਹਾਨੂੰ ਤਸੱਲੀ ਕਰਵਾ ਦਾਂਗੇ।
ਹੈ ਅੰਦਰ ਪਰਾਂ ਕਰੀ।
ਵੇਖਿਆ।
ਉਹ ਤੋਂ ਬੰਦਾ ਥੋੜਾ ਜਿਹਾ ਡੱਬਾ ਫੜੀ ਇੱਥੋਂ। ਛੇਤੀ ਲਿਆ।
ਠੀਕ ਹੈ ਜੀ, ਆ ਉਰੇ ਰੱਖ ਲਿਆ ਜੀ। ਠੀਕ ਹੈ ਜੀ।
ਬਾਕੀ ਭਾਜੀ ਨਾਰਮਲ ਫੈਟ ਕਿੰਨੀ ਆ ਰਹੀ ਹੈ ਇਹਨਾਂ ਦੀ?
ਫੈਟ ਇਹਨਾਂ ਦੀ 6.5 7 ਇੱਥੇ ਆ ਰਹੀ ਆ ਇਸ ਟਾਈਮ ਤੇ।
ਠੀਕ ਹੈ ਜੀ। ਬਾਕੀ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਕੱਦ ਕਾਠੀ, ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਜ਼ਿਕਰ ਕਰ ਦਿੰਦਾ ਵੀ ਕੱਦ ਕਾਠੀ ਬਹੁਤ ਵਧੀਆ, ਸੋਹਣਾ ਕੱਦ ਕਾਠ ਆ ਵੀ ਕੋਈ ਦਰਮਿਆਨੀ ਹਾਈਟ ਨਹੀਂ ਹੈਗੀ ਗੀ। ਜਿਹੜੀ ਪਹਿਲੇ ਨੰਬਰ ਦੀ ਇਸ ਆਪਾਂ ਮੱਝ ਦੀ ਗੱਲ ਕਰਦੇ ਪਏ ਹਾਂ ਦੀ ਤੀਜਾ ਸੂਆ ਜਿਹੜੀ ਸੂਈ ਏ, ਇਹਦੀ ਹਾਈਟ ਬਹੁਤ ਵਧੀਆ ਦੋਸਤੋ, ਚੰਗੀ ਉੱਚੀ ਕੱਦ ਕਾਠ ਦੀ ਆ, ਵੇਲ ਵੀ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਮੋਹਰਾ ਬਰੀਡ ਦੇ ਵਿੱਚ ਹੈਗੀ ਆ। ਨਿੱਕਾ ਜਿਹਾ ਮੂੰਹ ਮੱਥਾ ਹੈਗਾ ਦੋਸਤੋ, ਸਿੰਗੀ ਜਿਹੜੀ ਹੈਗੀ ਸਿੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਉਹ ਤੁਹਾਨੂੰ ਜਿੱਦਾਂ ਵੀ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ ਸਾਰਾ ਕੁਛ। ਦੂਜੇ ਨੰਬਰ ਵਾਲੀ ਜਿਹੜੀ ਆਪਾਂ ਮੱਝ ਦੀ ਵੀ ਚੁਆਈ ਕੀਤੀ ਆ ਦੋਸਤੋ ਝੋਟੀ ਦੀ, ਇਹ ਵੀ ਬਿਲਕੁਲ ਪ੍ਰੋਪਰ ਤੁਸੀਂ ਵੇਖ ਸਕਦੇ ਹੋ ਮੋਹਰਾ ਬਰੀਡ ਦੇ ਵਿੱਚ ਹੈਗੀਆਂ ਨੇ। ਤੇ ਅੱਗੇ ਜਿਹੜੇ ਭਾਜੀ ਸੀਮਨ ਅੱਗੇ ਰਖਵਾਏ ਸੀ ਇਹਨਾਂ ਨੂੰ ਆਪਾਂ ਪਤਾ ਸੀ ਕਿ ਵੀ ਕਿਹੜੇ ਕਿਹੜੇ ਮਾਲੀ ਆ ਜਿਹੜੇ ਆਏ ਨੇ ਆਪਣੇ ਕੋਲ ਕੱਟੇ ਆਏ ਨੇ?
ਜਿਹੜਾ ਇਹਦਾ ਨਾ ਮੱਝ ਦਾ, ਇਹਦਾ ਨਵਾਬ ਦਾ,
ਹਾਂਜੀ, ਨਵਾਬ ਦਾ,
ਨਵਾਬ ਮਾਲੀ, ਉਹ ਜਿਹੜੀ ਰੇਸ਼ਮ ਮੱਝ ਸੀ ਨਾ, ਉਹਦਾ ਗਾਂਹ ਬੱਚਾ ਨਵਾਬ ਆ।
ਹਾਂਜੀ ਹਾਂਜੀ ਜੀ,
ਉਹ ਹਰਜੀਤ ਸਿੰਘ ਨੰਬਰਦਾਰ ਕੋਲੇ ਆ ਉੱਥੇ ਚੰਡੀਗੜ੍ਹ ਦੇ ਲਾਗੇ ਕਿਤੇ ਨੇੜੇ, ਉਹਦਾ ਸੀਮਨ ਇਹਦਾ ਤੇ ਉਹ ਜਿਹੜਾ ਉਹ ਮੱਝ ਲਿਆਂਦੀ ਆਪਾਂ ਹੁਣ ਮਹੀਨਾ ਹੀ ਹੋਇਆ ਲਿਆਂਦੀ ਨੂੰ ਅਜੇ 20 ਦਿਨ।
ਠੀਕ ਆ, ਹਾਂਜੀ ਜੀ ਜੀ,
ਉਹਦਾ ਜਿਹੜਾ ਸੀਮਨ ਹੈ ਉਹ ਆਂਦਾ ਸੀ ਵੀ ਮਾਲੀ ਸਾਡੇ ਕੋਲੇ ਆਪਣਾ ਕੋਈ ਚੰਗਾ, ਤੇ ਉਹਨੂੰ ਉਹਦਾ ਸੀਮਨ ਉਹਨਾਂ ਰਖਵਾਇਆ ਤੇ ਇਹਦਾ ਸੀਮਨ ਨਵਾਬ ਦਾ ਦੱਸਿਆ ਸੀ।
ਠੀਕ ਆ, ਠੀਕ ਆ, ਠੀਕ ਆ, ਹਾਂਜੀ ਹਾਂਜੀ ਹਾਂਜੀ। ਕਿਉਂਕਿ ਦੋਸਤੋ ਦੱਸਣ ਤੋਂ ਭਾਵ ਇਹ ਸੀ ਵੀ ਬਹੁਤ ਵਧੀਆ ਅੱਗੇ ਜਿਹੜੀ 18 20 ਪਲੱਸ ਕੋਈ ਵੀ ਜਿਹੜੀ ਮੱਝ ਚੱਲਦੀ ਆ, ਚਾਹੇ ਉਸ ਮਗਰ ਕੱਟੀ ਆ ਚਾਹੇ ਕੱਟਾ, ਉਹ ਬਹੁਤ ਅੱਗੇ ਸਾਂਭਣ ਯੋਗ ਚੀਜ਼ ਹੁੰਦੀ ਆ, ਕਿਉਂਕਿ ਉਸ ਤੋਂ ਅੱਗੇ ਵੀ ਜਿਹੜੀ ਆ ਬਰੀਡ ਦਾ ਸੁਧਾਰ ਵੀ ਕੀਤਾ ਜਾ ਸਕਦਾ। ਸੋ ਜਿਹੜੀ ਆ ਦੋਸਤੋ ਜਿਹੜੀ ਚੁਆਈ ਆ ਬਿਲਕੁਲ ਪੂਰੀ ਹੋ ਚੁੱਕੀ ਆ ਦੋਨਾਂ ਮੱਝਾਂ ਦੀ, ਤੁਸੀਂ ਵੇਖ ਸਕਦੇ ਹੋ। ਤੇ ਇੱਕ ਵਾਰੀ ਆਪਾਂ ਹੁਣ ਇਹਦਾ ਜਿਹੜਾ ਅਕਾਊਂਟ ਆ ਉਹ ਆਪਾਂ ਭਾਜੀ ਕੰਡੇ 'ਤੇ ਕਰਾਉਣਾ ਜਾਂ ਆਪਾਂ ਲੀਟਰ ਮਾਰ ਲਈਏ?
ਜਾਂ ਲੀਟਰ ਆਪਣੇ ਕੰਡਾ ਨਹੀਂ ਹੈਗਾ, ਲੀਟਰ ਦਾ ਉਹ ਡਰਮ ਦਾ ਆ ਪੈਣ।
ਚਲੋ ਹਾਂਜੀ ਠੀਕ ਹੈ ਜੀ, ਆਪਾਂ ਲੀਟਰ ਨਾਲ ਕਰਵਾ ਦਿੰਦੇ ਹਾਂ ਜੀ।
ਤੇ
ਤੇ ਸੋ ਬਾਕੀ ਹੋਰ ਵੀ ਭਾਜੀ ਤੁਸੀਂ ਡਿਟੇਲ ਦੱਸ ਦੇਵੋ ਵੀ ਜਿਹੜੇ ਹੁਣ ਆਪਾਂ ਅੱਜ ਮਿਲਕਿੰਗ ਕਰ ਰਹੇ ਹਾਂ ਦੋ ਡੰਗ ਦੀ, ਕਿੰਨੀ ਕੁ ਆਪਾਂ ਕੀਤੀ ਹੋਈ ਆਪਦੇ ਹੱਥੀਂ ਜੀ?
ਹਾਂਜੀ,
ਕਿੰਨੀ ਕੁ ਚੁਆਈ ਆਪਾਂ ਇਹਦੀ ਹੱਥੀਂ ਕੀਤੀ ਹੈ ਦੋ ਡੰਗ ਦਾ, ਕਿੰਨਾ ਕੁ ਆਪਾਂ ਦੁੱਧ ਮਿਣਤੀ ਦਾ ਅੱਜ ਤੱਕ ਮਿਣਿਆ ਹੋਇਆ ਜੀ ਇਹਦਾ?
ਆਪਾਂ ਦੁੱਧ ਜਿਹੜਾ ਨਾ ਮਿਣ ਦਿੰਦੇ ਉਸ ਤਰ੍ਹਾਂ 15.5 ਦੇ ਕੇ ਆਈ ਹੈ ਇਹ, 15.5 ਲੀਟਰ ਤੇ ਆਈ ਆ, ਅੱਜ 10 ਦਿਨ ਹੋਏ ਅਜੇ, ਤੇ 40-42 ਤੱਕ ਪੂਰੇ ਦੁੱਧ ਦੇ ਹੁੰਦੀਆਂ ਮੱਝਾਂ।
ਜੀ। ਹਾਂਜੀ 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 ਹਾਂਜੀ,
ਤੇ ਇਹ 15.5 ਦੇ ਆ ਤੇ ਇਹਦਾ ਵੀ ਵੇਖ ਲੈਂਦੇ ਆ 12 ਕੁ ਲੀਟਰ ਤੇ ਇਹ ਝੋਟੀ ਆ,
ਠੀਕ ਹੈ ਜੀ, 12 ਲੀਟਰ 'ਤੇ ਆ ਜੀ ਅੱਜ।
ਇਹ ਝੋਟੀ ਆ ਜਿਹੜੀ 12 ਕੁ ਲੀਟਰ ਤੇ ਇਹ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ
ਠੀਕ ਆ। ਸੋ ਦੋਸਤੋ, ਬਾਕੀ ਇੱਕ ਭਾਜੀ ਆਪਣੇ ਕੰਟੈਕਟ ਨੰਬਰ ਜਿਹੜੇ ਨਾ, ਫੋਨ ਨੰਬਰ ਵੀ ਆਪਣੇ ਵੀਰਾਂ ਨੂੰ ਜ਼ਰੂਰ ਦੱਸ ਦਈਏ ਜੀ।
9781972914।
ਇੱਕ ਵਾਰੀ ਫੇਰ ਬੋਲ ਦਈਏ ਜੀ।
9781972914।
72914। ਤੇ ਦੋਸਤੋ, ਇਹ ਜਿਹੜੇ ਨੰਬਰ ਨਾ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ, ਕਿਸੇ ਟਾਈਮ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਭਾਜੀ, ਜਿਹੜੇ ਇਹਨਾਂ ਦੇ ਰੇਟ ਆਪਾਂ ਮੁੱਲ ਕੀ ਕਰਦੇ ਆਪਾਂ, ਜੇਕਰ ਆਪਾਂ ਪਹਿਲੀ ਮੱਝ ਦੀ ਗੱਲ ਕਰਦੀ ਹੈ, ਓਨੇ ਚਿਰ ਤੱਕ ਆਪਾਂ ਮਿਣਤੀ ਕਰ ਲੈਂਦੇ ਹਾਂ ਜੀ ਬਾਅਦ ਚ।
ਮੁੱਲ ਮੌਕੇ ਤੇ ਕਰ ਲਾਂਗੇ।
ਨਹੀਂ, ਫਿਰ ਵੀ ਕੋਈ ਐਸਟੀਮੇਟ, ਕਿਉਂਕਿ ਰਾਹ ਹਰ ਇੱਕ ਵੀਰ ਨੂੰ ਦੂਰੋਂ ਨੇੜਿਓਂ ਪਤਾ ਹੋਵੇ ਵੀ ਇੱਥੋਂ ਕੁ ਤੱਕ ਡਿਮਾਂਡ ਆ।
ਫੋਨ ਤੇ ਕਰ ਲੈਣਗੇ ਕਨੈਕਟ।
ਅੱਛਾ ਜੀ।
ਤੇ ਫੋਨ ਤੇ ਆਪਾਂ ਕਰ ਲਾਂਗੇ ਰੇਟ ਦਾ, ਹਾਂਜੀ, ਦੋਨਾਂ ਮੱਝਾਂ ਦਾ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਜਿਹੜੀ ਮੱਝ ਤੁਹਾਨੂੰ ਪਸੰਦ ਹੋਵੇ, ਕਿਉਂਕਿ ਜਿਹੜੀ ਨਾ ਚੁਆਈ ਆ ਉਹ ਤਕਰੀਬਨ ਹੋ ਚੁੱਕੀ ਆ ਪੂਰੀ, ਮਿਣਤੀ ਆਪਾਂ ਤੁਹਾਨੂੰ ਮਰਵਾ ਦੇਣੀ ਆ। ਤੇ ਬਾਕੀ ਜਿਹੜਾ ਰੇਟ ਆ, ਮੁੱਲ ਆ, ਉਹ ਤੁਸੀਂ ਜਿਹੜੇ ਨੰਬਰ ਕੰਟੈਕਟ ਦਿੱਤੇ ਹੋਣਾ ਸਰ ਹੁਣਾਂ ਨੇ, ਉਹ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਚੰਗੀਆਂ ਮੱਝਾਂ ਦੇ ਵਿੱਚ ਦੋਸਤੋ ਕਹਿ ਸਕਦੇ ਹਾਂ, ਚੰਗੀਆਂ ਮੱਝਾਂ ਦੇ ਵਿੱਚ ਜਿਹੜੇ ਮੇਰੇ ਵੀਰ ਸੋਚ ਰਹੇ ਸੀ ਵਧੀਆ ਚੰਗੀ ਮਿਲਕ ਲਾਈਨ ਦੀ ਮੱਝ ਝੋਟੀ ਲੈਣ ਬਾਰੇ, ਉਹ ਤੁਸੀਂ ਜਿਹੜਾ ਵਿਜ਼ਿਟ ਕਰ ਸਕਦੇ ਹੋ ਇਸ ਪਿੰਡ ਦੇ ਵਿੱਚ ਆ ਕੇ ਸਰ ਨਾਲ ਗੱਲਬਾਤ ਕਰਕੇ। ਤੇ ਜਿਹੜਾ ਮੁੱਲ ਆ ਦੋਸਤੋ, ਉਹ ਫੋਨ ਤੇ ਤੁਸੀਂ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਹੋ, ਪੁੱਗੂਗਾ ਪਰਦੇ ਹੋਵੇਗਾ ਤੇ ਸੌਦਾ ਜਿਹੜਾ ਤੁਹਾਡਾ ਹੋ ਜਾਏਗਾ। ਬਾਕੀ ਹਾਂਜੀ, ਕੋਈ ਗੱਲ ਨਹੀਂ। ਬਿਲਕੁਲ ਦੋਸਤੋ, ਜਿਹੜੀ ਚੱਕ ਤੋਂ ਬਾਅਦ ਬਿਲਕੁਲ ਠੰਡਾ ਕਰਕੇ ਦੁੱਧ ਦੀ ਮਿਣਤੀ ਆਸਾਨ ਕਰਾਉਣਗੇ ਤੇ ਅਕਾਊਂਟ ਤੁਸੀਂ ਕਰ ਸਕਦੇ ਹੋ ਬਿਲਕੁਲ ਪਾਰਦਰਸ਼ੀ ਢੰਗ ਨਾਲ। ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਆਪਾਂ ਇਹ ਵੀਡੀਓ ਬਣਾਈ ਆ, ਤੁਸੀਂ ਆ ਕੇ ਆਪਣੇ ਹੱਥ ਨਾਲ ਆਪਣੇ ਹਿਸਾਬ ਨਾਲ ਚੁਆਈ ਕਰ ਸਕਦੇ ਹੋ, ਇੱਕ ਡੰਗ ਦੀ, ਦੋ ਡੰਗ ਦੀ, ਦੋ ਡੰਗ ਆ ਕੇ। ਉਸ ਤੋਂ ਬਾਅਦ ਜਿਹੜਾ ਤੁਸੀਂ ਰੇਟ ਵੀ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹਾਂਜੀ, ਬਾਲਟੀ ਚ ਪਾਓ ਜੀ, ਬਾਲਟੀ ਬਾਲਟੀ ਬਾਲਟੀ। ਬਾਕੀ ਦੋਸਤੋ, ਬਿਲਕੁਲ ਠੰਡਾ ਕਰਕੇ ਜਿਹੜਾ ਕਹਿਣ ਤੋਂ ਭਾਵ ਵੀ ਐਂ ਬਿਲਕੁਲ ਝੱਗ ਨਹੀਂ ਹੋਵੇਗੀ ਵੀ ਕਈ ਵਾਰ ਸੋਚਦੇ ਕਿ ਮਿਣਤੀ ਜਿਹੜੀ ਝੱਗ ਦੀ ਕਰਾਉਣੀ ਦੋਸਤੋ, ਉਹ ਬਹੁਤ ਜ਼ਿਆਦਾ ਫਰਕ ਸਾਹਮਣੇ ਆ ਜਾਂਦਾ। ਇਹਦੇ ਵਿੱਚ ਬਿਲਕੁਲ ਠੰਡਾ ਦੁੱਧ ਜਿਹੜਾ ਉਹ ਮਿਲੇਗਾ।
ਨਹੀਂ।
ਹਾਂਜੀ, ਕਰੋ ਸਟਾਰਟ ਜੀ।
2, 3, 4, 5, 5, 5, 4, 6, 7।
8,
9।
9।
ਹਾਂਜੀ, 9 ਲੀਟਰ ਪੂਰਾ ਹੋ ਗਿਆ ਨਾ ਜੀ?
ਹਾਂਜੀ।
ਠੀਕ ਆ। 9 ਲੀਟਰ ਦੋਸਤੋ ਜਿਹੜੀ ਪਹਿਲੀ ਆਪਣੀ ਮੱਝ ਸੀਗੀ, ਇਹਦੀ ਚੁਆਈ ਜਿਹੜੀ ਆ ਇੱਕ ਡੰਗ ਦੀ 9 ਲੀਟਰ ਦੀ ਚੁਆਈ ਹੋ ਚੁੱਕੀ ਆ। ਜਿਹੜਾ ਮੈਂ ਤੁਹਾਨੂੰ ਸਮਾਂ ਦੋਸਤੋ ਕਾਊਂਟ ਕਰਵਾਤਾ ਸੀਗਾ ਪਹਿਲਾਂ ਹੀ, ਡੇਢ ਘੰਟਾ ਜਿਹੜਾ ਆਪਾਂ ਵੱਧ ਚੱਲ ਰਹੇ ਸੀਗੇ, ਡੇਢ ਘੰਟਾ ਪਹਿਲਾਂ ਜਿਹੜੀ ਚੁਆਈ ਹੋ ਜਾਣੀ ਚਾਹੀਦੀ ਸੀਗੀ। 9 ਲੀਟਰ ਆ, ਬਾਕੀ ਤੁਸੀਂ ਆਪਣੇ ਹੱਥ ਨਾਲ ਚੋਵੋਗੇ, 7.5 ਚੋ ਲਿਓ, 8 ਚੋ ਲਿਓ, ਉਹ ਗੱਲ ਵੱਖ ਹੈਗੀ ਹੈ ਜੀ। ਦੂਜੇ ਨੰਬਰ ਤੇ ਜਿਹੜੀ ਝੋਟੀ ਆ ਦੋਸਤੋ, ਦੂਜਾ ਸੂਆ ਸੂਈ ਆ, ਇੱਕ ਮਹੀਨਾ ਹੋ ਗਿਆ ਸੂਈ ਨੂੰ, ਉਹਦੀ ਜਿਹੜੀ ਚੁਆਈ ਆ ਉਹ ਵੀ ਆਪਾਂ ਸਾਹਮਣੇ ਜਿਹੜੀ ਲੀਟਰ ਜਿਹੜਾ ਡੱਬਾ ਜਾਂ ਲੀਟਰ ਕਹਿ ਲਓ ਮਾਰ ਕੇ ਬਿਲਕੁਲ ਉਹਦੀ ਮਿਣਤੀ ਕਰਵਾ ਦਿੰਦੇ ਆ। ਆਪਾਂ ਡੇਅਰੀ ਵਾਸਤੇ ਜਾਂ ਪਸ਼ੂ ਰੱਖੇ ਹੋਏ ਆ ਜੀ?
ਨਹੀਂ, ਲੈ ਵੀ ਆਈਦਾ।
ਲੈ ਵੀ ਆਈਦੇ ਹਨਾ, ਸੇਲ ਕਰ ਵੀ ਲੈਂਦੇ ਆ।
ਲੈ ਵੀ ਆਈਦਾ।
ਠੀਕ ਹੈ ਜੀ। ਇੱਕ, ਦੋ,
ਤਿੰਨ, ਚਾਰ,
ਸੱਤ, ਸੱਤ, ਠੀਕ ਹੈ ਜੀ।
ਚਲੋ ਜੀ, ਥੋੜਾ ਜਿਹਾ ਉੱਪਰ।
ਹਾਂ, ਮਤਲਬ ਕਿ 7 ਬਈ ਉਹ ਲੀਟਰ।
100 ਕੁ ਗ੍ਰਾਮ ਹੀ ਆ।
ਹਾਂਜੀ,
7 ਲੀਟਰ ਆ, 100 ਕੁ ਗ੍ਰਾਮ ਉੱਪਰ ਹੋਇਆ ਸੱਤਾਂ ਤੋਂ।
ਹਾਂਜੀ ਹਾਂਜੀ ਹਾਂਜੀ। ਤੇ ਇਹ ਦੋਸਤੋ ਇਹ ਸੀਗੀ ਬਿਲਕੁਲ ਜਿਹੜੀ ਆ ਲਾਈਵ ਚੁਆਈ ਇੱਕ ਟਾਈਮ ਦੀ, ਮਾਰਨਿੰਗ ਟਾਈਮ ਆ ਦੋਸਤੋ।
ਜਿਹੜੀ ਡੇਟ ਆ ਦੋਸਤੋ, ਉਹ 6 ਫਰਵਰੀ ਹੈਗੀ ਆ। ਮਾਰਨਿੰਗ ਅੱਜ 9:15 20 ਤੋਂ ਜਿਹੜੀ ਚੁਆਈ ਸਟਾਰਟ ਕੀਤੀ ਸੀਗੀ ਤੇ ਘੰਟਾ ਡੇਢ ਘੰਟਾ ਜਿਹੜਾ ਆਪਾਂ ਵੈਸੇ ਤੁਹਾਨੂੰ ਦੱਸ ਦਿੱਤਾ ਵਾਰ-ਵਾਰ ਵੀ ਵੱਧ ਚੱਲ ਰਹੇ ਸੀ ਸਮੇਂ ਦੇ ਹਿਸਾਬ ਨਾਲ ਵੀ 8 ਵਜੇ ਚੁਆਈ ਇਹਨਾਂ ਜਿਹੜੀਆਂ ਮੱਝਾਂ ਦੀ ਹੋ ਜਾਂਦੀ ਇੱਥੇ। ਤੇ ਇੱਕ ਤਾਂ ਜਿਹੜਾ ਕਾਊਂਟ ਕੀਤਾ ਦੋਸਤੋ, ਉਹ ਮਿਲਕ ਵੀ ਜਿਹੜਾ 9 ਲੀਟਰ ਦੇ ਬਿਲਕੁਲ ਕੰਪਲੀਟ 9 ਲੀਟਰ ਹੈਗਾ ਸੀਗਾ। ਤੇ ਇਸ ਜਿਹੜੀ ਦੂਜੇ ਨੰਬਰ ਤੇ ਮੱਝ ਜਿਹੜੀ ਦੂਜਾ ਸੂਆ ਸੂਈ ਹੈ, ਇਹਦਾ 7 ਕਿੱਲੋ ਜਿਹੜਾ ਦੁੱਧ ਹੁਣ ਜਿਹੜਾ ਕਾਊਂਟ ਕੀਤਾ ਗਿਆ। ਵੀ ਕਹਿਣ ਤੋਂ ਭਾਵ ਇਹ ਹੈਗਾ ਵੀ 12 ਲੀਟਰ ਦੀ ਮਿਲਕਿੰਗ ਜਿਹੜੀ ਦੂਜੇ ਸੂਏ ਦੋਸਤੋ ਜਿਹੜੀ ਇਹ ਝੋਟੀ ਸੂਈ ਆ, ਮਹੀਨਾ ਹੋ ਗਿਆ ਇਸ ਦੀ ਹੈਗੀ ਆ। ਤੇ ਬਿਲਕੁਲ ਜਿਹੜੀ 20 ਪਲੱਸ ਦੋਸਤੋ ਇਹ ਮੱਝ ਚੱਲੇਗੀ। ਅੱਜ ਪੀਕ ਲੈਵਲ ਨਹੀਂ ਹੈਗਾ ਗਾ, ਮੈਂ ਕਹੂੰਗਾ ਵੀ 10 ਦਿਨ ਦੀ ਹਜੇ ਸੂਈ ਆ ਤੇ ਤਕਰੀਬਨ ਹਜੇ 15 ਪਲੱਸ 16 ਤੁਸੀਂ ਦੁੱਧ ਮੰਨ ਕੇ ਚੱਲ ਸਕਦੇ ਹੋ।
ਹਾਂਜੀ, ਇਹ 16, ਅਸੀਂ 16 ਹੀ ਅਜੇ ਤਾਂ ਗਿਣਦੇ ਆ ਤੇ ਵੀ 16 ਲੀਟਰ ਆ।
ਜੀ ਜੀ
ਕਿਉਂ ਇਹ ਆਪਾਂ ਰਾਤੀ ਘੰਟਾ ਡੇਢ ਘੰਟੇ ਦਾ ਫਰਕ ਪੈ ਗਿਆ ਤੇ ਇਹ 16 ਲੀਟਰ ਤੇ ਹੀ ਅਜੇ।
ਜੀ ਜੀ ਜੀ,
ਉਹ ਜਿਹੜੀ ਆ ਉਹ 12 ਲੀਟਰ ਤੇ ਆ।
ਬਿਲਕੁਲ ਠੀਕ ਹੈ ਜੀ।
ਹਾਂਜੀ
ਮਤਲਬ ਕਿ ਪਿਛਲੇ ਸੂਏ ਆਪਾਂ ਤੋਕੜ ਗੱਭਣ ਲਿਆਂਦੀ ਸੀ, 16 ਲੀਟਰ ਉਦੋਂ ਦਿੰਦੀ ਸੀਗੀ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਇਹ ਅਜੇ 10-15 ਦਿਨਾਂ ਤੱਕ ਦੁੱਧ ਤੇ ਆਊਗੀ।
ਅੱਛਾ ਜੀ, ਬਾਕੀ ਤੁਸੀਂ ਸੂਆ ਚੋਇਆ ਤੇ ਕਿੰਨਾ ਕੁ ਲੰਮਾ ਸੂਆ ਪਿਛਲੇ ਸੀਜ਼ਨ ਤੁਸੀਂ ਚੋਇਆ ਹੈ ਵੀ?
ਅਸੀਂ ਮਤਲਬ 7 ਮਹੀਨੇ ਗੱਭਣ ਚੋਈ ਆ।
ਅੱਛਾ ਜੀ, ਮਤਲਬ 7 ਮਹੀਨੇ ਗੱਭਣ ਚੋਈ ਤਾਂ ਕੋਈ 2, 2.5, 3 ਮਹੀਨੇ ਛੱਡਣੀ ਪਈ ਤੁਹਾਨੂੰ।
ਹਾਂਜੀ, 7 ਮਹੀਨੇ, 3 ਮਹੀਨੇ ਛੱਡੀ ਆ।
ਠੀਕ ਹੈ ਜੀ।
ਹਾਂਜੀ,
ਹਾਂਜੀ। ਸੋ ਦੋਸਤੋ ਬਾਕੀ ਚੁਆਈ ਬਿਲਕੁਲ ਪ੍ਰੋਪਰ ਤੁਸੀਂ ਚੁਆਈ ਕੀਤੀ ਹੈ ਜੀ, ਆਪਦੇ ਮੂੰਹੋਂ ਤੁਸੀਂ ਦੱਸ ਦਿਓ ਵੀ ਚੁਆਈ ਕਿੰਨੀ ਕੁ ਪੋਲੀ ਹੈ, ਜਾਂ ਕਿਉਂਕਿ ਵੀਰ ਭੈਣ ਭਰਾ ਕੋਈ ਆਵੇ ਵੀ ਕਈ ਵਾਰ ਆਖ ਦਿੰਦੇ ਵੀ ਜ਼ਿਆਦਾ ਮਿਲਕਿੰਗ ਵਾਲੀ ਮੱਝ ਕਰੜੀ ਹੁੰਦੀ ਆ।
ਨਹੀਂ ਕਰੜੀ ਨਹੀਂ ਹੈਗੀ ਇਹ ਚੁਆਈ ਤਾਂ ਆ ਸਾਹਮਣੇ ਹੋ ਗਈ ਤੁਹਾਡੇ ਤੇ ਥੋੜੇ ਸਮੇਂ 'ਚ ਹੋ ਗਈ ਆ, ਬਹੁਤਾ ਸਮਾਂ ਨਹੀਂ ਲੱਗਾ।
ਬਿਲਕੁਲ ਜੀ ਬਿਲਕੁਲ। ਨਹੀਂ, ਬਹੁਤਾ ਸਮਾਂ ਨਹੀਂ ਲੱਗਾ। ਬਿਲਕੁਲ ਜੀ।
ਤੇ ਅਕਸਰ ਦੁੱਧ 9 ਲੀਟਰ ਚ ਆਉਣਾ ਤੇ ਉਹ ਇੰਨਾ ਸਮਾਂ ਲੱਗਦਾ ਆ।
ਜੀ ਜੀ, ਸਹੀ ਹੈ। ਠੀਕ ਹੈ ਜੀ।
ਤੇ ਬਾਕੀ ਥਣ ਵੀ ਮੋਟੇ ਆ, ਧਾਰ ਮੋਟੀ ਪੈਂਦੀ ਆ।
ਬਿਲਕੁਲ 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 ਜੀ।
ਹਾਂਜੀ
ਬਾਕੀ ਦੋਸਤੋ ਜਿਹੜਾ ਮੂੰਹ ਮੱਥਾ ਤੁਸੀਂ ਬਿਲਕੁਲ ਨਜ਼ਦੀਕ ਤੋਂ ਦੇਖ ਲਓ, ਬਹੁਤ ਵਧੀਆ ਚੰਗੀ ਬਰੀਡ ਦੇ ਵਿੱਚ ਜਿਹੜੀ ਇਹ ਮੱਝ ਹੈਗੀ ਆ। ਸੋ ਜਿਹੜੇ ਮੇਰੇ ਵੀਰ ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ, ਬਿਲਕੁਲ ਹਵਾਨਾ ਦੋਸਤੋ ਹੁਣ ਚੁਵਾਈ ਤੋਂ ਬਾਅਦ ਦਾ ਜਿਹੜਾ ਹਵਾਨਾ ਤੁਸੀਂ ਉਹ ਵੀ ਨਜ਼ਰ ਮਾਰ ਸਕਦੇ ਹੋ। ਬਿਲਕੁਲ ਜਿਹੜਾ ਗੈਬ ਅੰਤਰ ਆ ਸੋਹਣਾ ਹੈਗਾ। ਸੋ ਦੋਸਤੋ ਇਹ ਸਨ ਸਰ ਉਹਨਾਂ ਦੇ ਕੋਲ ਜਿਹੜੀਆਂ ਦੋ ਮੱਝਾਂ, ਇਹਨਾਂ ਦੀ ਚੁਆਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ ਤੇ ਸੰਪਰਕ ਨੰਬਰ ਸਰ ਹੁਣਾਂ ਦੇ ਜਿਹੜੇ ਵਿੱਚ ਆਪਾਂ ਵੀਡੀਓ ਦੇ ਚੱਲਦੇ ਕਰ ਦੇਵਾਂਗੇ। ਸੋ ਗੱਲਬਾਤ ਕਰਕੇ ਤੁਸੀਂ ਜਿਹੜਾ ਮੁੱਲ ਆ ਦੋਸਤੋ ਉਹ ਫੋਨ ਤੇ ਸਰ ਹੁਣੀ ਕਰ ਲੈਣਗੇ ਤੁਹਾਡੇ ਨਾਲ। ਬਾਕੀ ਸਰ ਫੋਨ ਤੇ ਕਰੋਗੇ ਮੁੱਲ ਜੀ ਫਾਈਨਲ?
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸੋ ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।